ਦੋਰਾਹਾ ਦੇ ਨੇੜਲੇ ਪਿੰਡ ਬੇਗੋਵਾਲ ਵਿਖੇ ਸਰਕਾਰੀ ਸਭਾ ਦੀ ਚੋਣ ਨੂੰ ਲੈ ਕੇ ਮਾਮਲਾ ਗਰਮਾਇਆ। ਪਿੰਡ ਦੇ ਕੁਝ ਲੋਕਾਂ ਵੱਲੋਂ ਰਾਤੋਂ ਰਾਤ ਚੋਣ ਕਰਵਾਉਣ ਦੇ ਗੰਭੀਰ ਆਰੋਪ ਲਾਏ ਗਏ। ਉੱਥੇ ਹੀ ਮੌਕੇ ਤੇ ਹਾਜ਼ਰ ਪ੍ਰਸ਼ਾਸਨਿਕ ਅਧਿਕਾਰੀ ਨੇ ਕਿਹਾ ਕਿ ਸਾਰੇ ਨਿਯਮਾਂ ਦੀ ਪਾਲਣਾ ਕਰਕੇ ਇਹ ਪ੍ਰਕਿਰਿਆ ਮੁਕੰਮਲ ਕਰਵਾਈ ਜਾ ਰਹੀ ਹੈ। ਪਿੰਡ ਵਾਸੀ ਇਕੱਠੇ ਹੋਏ ਹੋ?
ਸਾਡੇ ਜੀ ਇੱਥੇ ਸੋਸਾਇਟੀ ਦੀਆਂ ਵੋਟਾਂ ਦਾ ਇਹ ਗੱਲ ਚੱਲ ਰਹੀ ਸੀਗੀ। ਸਾਨੂੰ ਪਿੰਡ ਵਾਸੀਆਂ ਨੂੰ ਕਿਸੇ ਨੂੰ ਨਹੀਂ ਸੀ ਪਤਾ। ਸਾਨੂੰ ਤਾਂ ਸਵੇਰੇ ਪਤਾ ਲੱਗਿਆ ਵੀ ਇੱਥੇ ਵੀ ਵੋਟਾਂ ਪੈਣੀਆਂ ਨੇ। ਜਿਨ੍ਹਾਂ ਦੇ ਇੱਥੇ ਹੱਡ ਕਰਜ਼ੇ ਨਹੀਂ ਬਣਦੇ, ਕੋਈ ਉਹ ਨਹੀਂ ਕਰਦੇ, ਜਿਹੜੇ ਖੇਤੀ ਕਰਦੇ ਨੇ ਉਹਨਾਂ ਨੂੰ ਤਾਂ ਕਾਸੇ ਦਾ ਨਹੀਂ ਪਤਾ। ਜਿਹੜੇ ਪੰਤਾਲੀ ਪੰਜਾਹ ਮੈਂਬਰ ਹੋਰ ਨੇ, ਉਹਨਾਂ ਦੀਆਂ ਵੋਟਾਂ ਬਣ ਗਈਆਂ। ਅਸੀਂ ਬਿਨਾਂ ਵੋਟਾਂ ਤੋਂ ਹੀ ਇੱਥੇ ਖੜੇ ਆ। ਨਾਲੇ ਅਸੀਂ ਅੱਠ ਅੱਠ ਨੌ ਨੌ ਕਿੱਲੇ ਦੀ ਖੇਤੀ ਕਰਦੇ ਆ, ਨਾ ਸਾਡੇ ਹੱਡ ਕਰਜ਼ੇ ਬਣੇ ਨੇ ਇੱਥੇ, ਨਾ ਸਾਨੂੰ ਵੋਟਾਂ ਦਾ ਪਤਾ ਲੱਗਿਆ।
ਨਹੀਂ, ਕਿਸ ਚੀਜ਼ ਦੀਆਂ ਵੋਟਾਂ ਪੈ ਰਹੀਆਂ, ਕਿਸ ਚੀਜ਼ ਦੀ ਚੋਣ ਹੋ ਰਹੀ ਹੈ ਜੀ ਅੱਜ ਇੱਥੇ?
ਇਹ ਸੋਸਾਇਟੀ ਦੀਆਂ ਵੋਟਾਂ ਨੇ।
ਨਹੀਂ ਤੇ ਤੁਹਾਡਾ ਕੀ ਕਹਿਣਾ, ਕਿਹਨਾਂ ਵੱਲੋਂ ਵੋਟਾਂ ਬਣਾਈਆਂ ਗਈਆਂ ਤੇ ਕਿਹਨਾਂ ਨੇ ਨਹੀਂ ਦੱਸਿਆ ਜੀ ਤੁਹਾਨੂੰ?
ਸਾਨੂੰ ਹੁਣ ਜਿਹੜੇ ਇੱਥੇ ਹੋ- ਨੇ ਉਹਨਾਂ ਬਾਰੇ ਨਹੀਂ, ਉਹਨਾਂ ਨੇ ਨਹੀਂ ਦੱਸਿਆ। ਮੁਲਾਜ਼ਮ ਨੇ ਜਿਹੜੇ ਇੱਥੇ, ਜਾਂ ਲਾ ਲਓ ਵੀ ਜਿਹੜੇ ਮੂਹਰੇ ਨੇ ਪਾਰਟੀ ਬਾਜ਼ ਬੰਦੇ ਹੋਣਗੇ, ਉਹਨਾਂ ਨੇ ਨਹੀਂ ਦੱਸਿਆ ਸਾਨੂੰ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਤਾਂ ਇਹੀ ਮੰਗ ਕਰਾਂਗੇ ਵੀ ਜਾਂ ਤਾਂ ਹਜੇ ਵੋਟਾਂ ਬੰਦ ਹੋ ਜਾਣ ਤੇ ਨਹੀਂ ਸਾਰਿਆਂ ਦੀਆਂ ਵੋਟਾਂ, ਜਿਹੜੇ ਕ- ਖੇਤੀ ਕਰਦੇ ਨੇ, ਸਭ ਕੁਝ ਕਰਦੇ ਨੇ, ਉਹਨਾਂ ਦੀਆਂ ਵੋਟਾਂ ਬਣਨੀਆਂ ਚਾਹੀਦੀਆਂ।
ਕੀ ਮਾਮਲਾ ਜੀ, ਤੁਸੀਂ ਪਿੰਡ ਵਾਸੀ ਇਕੱਠੇ ਹੋਏ ਹੋ ਅੱਜ ਸੁਸਾਇਟੀ ਦੇ ਵਿੱਚ?
ਅੱਜ ਮਾਮਲਾ ਇਹ ਹੈ ਕਿ ਨਾ ਸਾਡੇ ਪਿੰਡ 'ਚ ਸੁਸਾਇਟੀ ਦੀਆਂ ਵੋਟਾਂ ਪੈ ਰਹੀਆਂ, ਮੈਂਬਰ ਜਿਹੜੇ ਪ੍ਰਧਾਨ ਹੁੰਦੇ ਆ ਉਹਨਾਂ ਦੀਆਂ ਮੈਂਬਰ ਚੁਣਨੇ ਆ, ਜਿਹੜੇ ਇਹਨਾਂ ਦੇ ਡਾਇਰੈਕਟਰ ਹੁੰਦੇ ਆ ਉਹ। ਪਰ ਇਹਦੇ ਇਹਦਾ ਹੁੰਦਾ ਵੀ ਕੋਰਮ ਹੁੰਦਾ ਵੀ ਪਿੰਡ ਦੇ ਵਿੱਚ ਪਹਿਲਾਂ ਇਨਫੋਰਮੇਸ਼ਨ ਦੇਣੀ ਹੁੰਦੀ ਆ ਵੀ ਉਰੇ ਇਲੈਕਸ਼ਨ ਹੋ ਰਹੀ ਆ, ਪਰ ਇੱਥੇ ਕਿਸੇ ਨੇ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ। ਕੱਲ ਰਾਤ ਜਿਹੜੇ ਆ ਕਿ ਇਹ ਪੋਸਟਰ ਲਾਏ ਗਏ ਜਾ ਰਹੇ ਆ ਵੀ ਸਵੇਰੇ ਇਲੈਕਸ਼ਨ ਆ। ਪਿੰਡ ਵਾਸੀਆਂ ਨੂੰ ਕਿਸੇ ਨੂੰ ਪਤਾ ਨਹੀਂ ਆ। ਦੇਖੋ ਸਾਰੇ ਬੰਦੇ ਖੜੇ ਆ, ਇਹਨਾਂ ਨੂੰ ਕਿਸੇ ਨੂੰ ਪਤਾ ਹੀ ਨਹੀਂ ਵੀ ਉਰੇ ਇਲੈਕਸ਼ਨ ਹੋ ਰਹੀ ਆ। ਉਹ ਬੰਦਿਆਂ ਦੀਆਂ ਵੋਟਾਂ ਬਣਾ ਰਹੀ ਆ ਜਿਨ੍ਹਾਂ ਦੇ ਉਰੇ ਕੁਝ ਹੈ ਹੀ ਨਹੀਂ, ਖੇਤੀ ਨਹੀਂ ਕਰਦੇ, ਕੁਝ ਨਹੀਂ ਕਰਦੇ। ਉਹਨਾਂ ਦੇ ਜਿਹੜਾ ਸੈਕਟਰੀ ਆ ਉਹ ਦੱਸ ਹੀ ਨਹੀਂ ਰਿਹਾ ਵੀ ਉਰੇ ਵੋਟਾਂ। ਇਹਦੇ ਵਿੱਚ ਕੀ ਆ, ਪਿੰਡ 'ਚ ਚਾਰ ਗੁਰਦੁਆਰਾ ਸਾਹਿਬ ਨੇ ਅਨਾਉਂਸਮੈਂਟ ਕਰਵਾ ਸਕਦੇ ਆ ਉਹ ਵੀ ਭਾਈ ਇਸ ਵੋਟਾਂ ਬਣਾਉਣੀਆਂ ਨੇ, ਇਲੈਕਸ਼ਨ ਹੋਣੀ ਆ। ਕਿਸੇ ਨੂੰ ਕੁਝ ਪਤਾ ਹੀ ਨਹੀਂ। ਇੱਥੇ ਜਿਹੜੀਆਂ ਸਾਰੀਆਂ ਪਾਰਟੀਆਂ ਨੇ ਉਹ ਇਕੱਠੀਆਂ ਹੋ ਕੇ ਆਪਣੇ ਆਪਣੇ ਮੈਂਬਰ ਬਣਾਈ ਜਾ ਰਹੀਆਂ ਨੇ। ਆਮ ਜਿਹੜੀ ਜਨਤਾ ਉਹਨਾਂ ਨੂੰ ਕੁਝ ਪਤਾ ਹੀ ਨਹੀਂ ਹੈਗਾ ਜੀ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਇੱਥੇ ਸਟੇ ਲੱਗੀ ਜਾਵੇ, ਸਟੇ ਲਾਉਣ ਇੱਕ ਸਾਲ ਲਈ, ਫਿਰ ਉਸ ਤੋਂ ਬਾਅਦ ਇਲੈਕਸ਼ਨ ਕਰਾਉਣ, ਜਿਹੜੇ ਪਿੰਡ ਵਾਸੀ ਨੇ ਉਹਨਾਂ ਦੀਆਂ ਵੋਟਾਂ ਬਣਾਈਆਂ ਜਾਣ। ਪਿੰਡ ਦੀ ਤਿੰਨ ਹਜ਼ਾਰ ਵੋਟ ਆ, ਉਹਦੇ ਵਿੱਚੋਂ ਸੌ ਵੋਟਾਂ ਬਣੀਆਂ ਨੇ ਜੀ ਉਰੇ, ਬਾਕੀ ਬੰਦੇ ਕਿੱਥੇ ਨੇ ਜੀ?
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਰਾਜਵੀਰ ਸਿੰਘ ਹੈ ਜੀ।
ਰਾਜਵੀਰ ਜੀ, ਇੱਥੇ ਇਕੱਠੇ ਹੋਏ ਖੜੇ ਹੋ ਸੁਸਾਇਟੀ 'ਚ, ਕੀ ਮਾਮਲਾ?
ਮਾਮਲਾ ਤਾਂ ਇਹੀ ਹੈ ਜੀ ਬਈ ਜਿਹੜਾ ਹਫਤਾ ਦਸ ਦਿਨ ਪਹਿਲਾਂ ਆਪਣੇ ਗੁਰਦੁਆਰਾ ਦਰਵਾਜ਼ਿਆਂ ਦੇ ਵਿੱਚ ਨੋਟਿਸ ਲੱਗ ਜਾਂਦਾ ਵੀ ਇਲੈਕਸ਼ਨ ਹੋ ਰਹੀ ਆ, ਤੇ ਉਹਦੇ ਬਾਰੇ ਕਿਸੇ ਨੂੰ ਇਨਫੋਰਮੇਸ਼ਨ ਨਹੀਂ ਦਿੱਤੀ ਗਈ। ਦੂਜੀ ਮੇਨ ਮੁੱਦਾ ਇਹ ਆ ਵੀ ਜਿਹੜੀਆਂ ਵੋਟਾਂ ਨੇ ਨਾ, ਜ਼ਿਆਦਾਤਰ ਉਹਨਾਂ ਦੀਆਂ ਹੀ ਬਣੀਆਂ ਹੋਈਆਂ ਨੇ ਜਿਹੜੇ ਖੇਤੀ ਨਾਲ ਸੰਬੰਧਿਤ ਰੱਖਦੇ ਨੇ, ਜ਼ਿਆਦਾਤਰ ਉਹਨਾਂ ਦੀਆਂ ਨੇ। ਅਸੀਂ ਦੇਖਦੇ ਜਿਹੜੇ ਆਏ ਨੇ। ਸਾਡੀ ਤਾਂ ਇਹੀ ਰਿਕੁਐਸਟ ਆ ਵੀ ਭਾਈ ਜਿਹੜੇ ਬੰਦੇ ਖੇਤੀ ਕਰਦੇ ਆ ਉਹਨਾਂ ਦੀਆਂ ਵੋਟਾਂ ਬਣਾਈਆਂ ਜਾਣ। ਜੋ ਵੀ ਇਹਨਾਂ ਦੇ ਵਿੱਚ ਇਹ ਹੁੰਦਾ ਗਾਹਾਂ ਕੁਝ ਵੀ ਕਰਨਾ, ਲੈਣ ਦੇਣਾ, ਉਹ ਸਮਾਰ ਕੇ ਦੱਸਿਆ ਜਾਵੇ ਵੀ ਆਹ ਲੈਣ ਦੇਣ ਕਰਕੇ ਵੋਟਾਂ ਬਣਨ। ਵਧੀਆ ਢੰਗ ਨਾਲ ਵਧੀਆ ਕਮੇਟੀ ਚੁਣੀ ਜਾਵੇ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਮਨਦੀਪ ਸਿੰਘ ਹੈ ਜੀ।
ਹਰਮਨਦੀਪ ਜੀ, ਕੀ ਅਹੁਦਾ ਤੁਹਾਡਾ ਇੱਥੇ ਸੁਸਾਇਟੀ ਦੇ ਵਿੱਚ?
ਮੇਰਾ ਸੁਸਾਇਟੀ ਚ ਅਹੁਦਾ ਨਹੀਂ ਹੈ ਜੀ, ਮੇਰਾ ਡਿਪਾਰਟਮੈਂਟ ਆਫ ਕੋਆਪਰੇਸ਼ਨ ਚ ਐਜ਼ ਅ ਇੰਸਪੈਕਟਰ ਤਾਇਨਾਤ ਹੈ।
ਇੰਸਪੈਕਟਰ ਸਾਹਿਬ, ਗੱਲ ਕਰਦੇ ਹਾਂ ਕਿ ਲੋਕਾਂ ਵੱਲੋਂ ਦੋਸ਼ ਲਾਏ ਜਾ ਰਹੇ ਨੇ ਕਿ ਜਿਹੜੀ VOTING ਹੋ ਰਹੀ ਆ, ਉਹ ਮਤਲਬ ਪ੍ਰੋਟੋਕਾਲ ਨੂੰ ਫਾਲੋ ਕਰਕੇ ਨਹੀਂ ਹੋ ਰਹੀ, ਕੀ ਕਹਿਣਾ ਚਾਹੋਗੇ?
ਨਹੀਂ ਨਹੀਂ, ਬਿਲਕੁਲ ਪ੍ਰੋਟੋਕੋਲ ਦੇ ਮੁਤਾਬਕ ਹੋ ਰਹੀ ਹੈ ਜੀ। ਸਵੇਰੇ ਸੱਤ ਵਜੇ ਤੋਂ ਆਮ ਇਜਲਾਸ ਦਾ ਸਮਾਂ ਸ਼ੁਰੂ ਸੀ, ਸੱਤ ਵਜੇ ਅਸੀਂ ਇੱਥੇ ਹਾਜ਼ਰ ਹੋਏ। ਸੱਤ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਮੈਂਬਰਾਂ ਦੀ ਹਾਜ਼ਰੀ ਲੱਗੀ ਹੈ ਤੇ ਉਸ 'ਚ ਮੈਂਬਰਾਂ ਨੇ ਹਾਜ਼ਰੀ ਲਾਈ ਹੈ ਜੀ। ਕੋਰਮ ਪੂਰਾ ਹੋਇਆ, ਸਾਰਾ ਕੁਝ ਪ੍ਰੋਪਰ ਚੱਲ ਰਿਹਾ ਜੀ।
ਨਹੀਂ, ਜਿਸ ਤਰ੍ਹਾਂ ਕਿ ਪਿੰਡ ਵਾਸੀਆਂ ਵੱਲੋਂ ਦੋਸ਼ ਲਾਇਆ ਜਾ ਰਿਹਾ ਜੀ ਕਿ ਸਿਰਫ ਸੌ ਵੋਟ ਬਣੀ ਹੈ, ਤਿੰਨ ਹਜ਼ਾਰ ਦੇ ਕਰੀਬ ਪਿੰਡ ਦੀ ਜਿਹੜੀ ਹੈਗੀ ਹੈ ਪਾਪੂਲੇਸ਼ਨ ਹੈਗੀ ਹੈ।
ਇਹਦੇ 'ਚ ਦੇਖੋ ਜੀ, ਵੋਟ ਸਿਰਫ ਉਹੀ ਜਿਹੜਾ ਸਭਾ ਦਾ ਮੈਂਬਰ ਹੁੰਦਾ ਹੈ ਤੇ ਉਹੀ ਉਸ ਬੰਦੇ ਦੀ ਵੋਟ ਬਣਦੀ ਹੈ। ਇੱਦਾਂ ਕੋਈ ਜਿਵੇਂ ਸਰਪੰਚੀ ਦੀ ਵੋਟ ਹੈ, ਇਹਦੇ 'ਚ ਇਹ ਨਹੀਂ ਹੁੰਦਾ ਵੀ ਹਰੇਕ ਬੰਦੇ ਦੀ ਜਿਹੜੀ ਵੋਟ ਹੈ ਉਹ ਸੁਸਾਇਟੀ 'ਚ ਪਾ ਸਕਦਾ। ਜਿਹੜਾ ਬੰਦਾ ਸੁਸਾਇਟੀ ਦਾ ਮੈਂਬਰ ਹੈ, ਉਹੀ ਵੋਟ ਪਾ ਸਕਦਾ ਹੈ।
ਸਰ, ਜਿਸ ਤਰ੍ਹਾਂ ਕਿ ਪਿੰਡ ਵਾਲਿਆਂ ਨੇ ਦੋਸ਼ ਲਾਇਆ ਕਿ ਕੱਲ ਰਾਤ ਹੀ ਜਿਹੜੇ ਨੇ ਨੋਟੀਫਿਕੇਸ਼ਨਾਂ ਜਿਹੜੀਆਂ ਲਗਾਈਆਂ ਗਈਆਂ ਨੇ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਨਹੀਂ, ਇਹਦੇ ਬਾਰੇ ਸਾਡਾ ਕੁਝ ਨਹੀਂ ਕਹਿਣਾ ਜੀ, ਕਿਉਂਕਿ ਸਾਡੀ ਡਿਊਟੀ ਹੈ ਜਿਹੜੀ ਉਹ ਮਤਲਬ ਸਰਕਾਰ ਵੱਲੋਂ ਲੱਗੀ ਹੈ ਤੇ ਉਹ ਜਿਹੜਾ ਕੰਮ ਕਰ ਰਿਹਾ ਉਹ ਸਭਾ ਦੇ ਸੈਕਟਰੀ ਦਾ ਕੰਮ ਹੈ।